ਅੱਤਵਾਦੀਆਂ ਦੇ ਸਾਡੇ ਕੋਲ ਸਿਰਫ ਨਕਸ਼ੇ ਸੀਗੇ ਔਰ ਏਦਾਂ ਹਮਲਾ ਕੀਤਾ ਕਿ ਇੱਕ ਇੱਕ ਜਗ੍ਹਾ ਜਾ ਕੇ ਜਿੱਥੇ ਚਾਹੀਦਾ ਸੀ ਉੱਥੇ ਠੋਕਿਆ ਚੰਗੇ ਤਰੀਕੇ ਨਾਲ।
ਜੀ।
DRONE ਦੇ DRONE ਦੇ ਵਿੱਚ ਇੱਕ ਜੀਪੀਐਸ ਨੈਵੀਗੇਸ਼ਨ ਸਿਸਟਮ ਹੁੰਦਾ ਤੇ ਜਿਹਦੇ ਚ ਜਿੱਥੇ ਨੂੰ ਅਸੀਂ ਛੱਡਦੇ ਹਾਂ ਤਾਂ ਉਸੇ ਹਿਸਾਬ ਨਾਲ ਇਹ ਨੈਵੀਗੇਸ਼ਨ ਕਰਦੀ ਕਰਦੀ ਉਸ ਪਾਸੇ ਨੂੰ ਚਲੇ ਜਾਂਦੀ ਹੈ।
ਹੂੰ
ਐਕਚੁਅਲੀ ਜਿਹੜੀ ਨਿਊਕਲੀਅਰ ਬੰਬ ਛੱਡਣ ਦੀ ਆਪਸ਼ਨ ਹੁੰਦੀ ਹੈ, ਉਹ ਲਾਸਟ ਹੁੰਦੀ ਆ।
ਓਕੇ।
ਉਹ ਉਹ ਤਾਂ ਹੀ ਕੋਈ ਛੱਡਦਾ ਜਦ ਉਹਨੂੰ ਪਤਾ ਲੱਗ ਗਿਆ ਹੁਣ ਬਚਣਾ ਨਹੀਂ ਅਸੀਂ, ਖਤਮ ਹੋ ਜਾਣਾ, ਇਹਨਾਂ ਨੂੰ ਦੂਏ ਨੂੰ ਕਿਉਂ ਨਾ ਨਾਲ ਹੀ ਖਤਮ ਕਰੀਏ, ਤੇ ਉਹ ਲਾਸਟ ਸਟੇਜ ਹੁੰਦੀ ਆ ਔਰ ਉਹ ਜਿਹੜਾ ਕਮਜ਼ੋਰ ਮੁਲਕ ਹੁੰਦਾ ਉਹ ਛੱਡਦਾ ਆਮ ਤੌਰ ਤੇ।
ਹੂੰ ਹੂੰ
ਦੋਨੋਂ ਮੁਲਕਾਂ ਨੂੰ ਵੀ ਅੰਦਰੂਨੀ ਤੌਰ ਤੇ ਪਤਾ ਕਿ ਬਹੁਤ ਬਹੁਤ ਜ਼ਿਆਦਾ ਲੜਾਈ ਕਹਿਣਾ ਬੜਾ ਸੌਖਾ ਹੁੰਦਾ। ਹੁਣ ਅਸੀਂ ਇੱਥੇ ਜੋ ਮਰਜ਼ੀ ਬੋਲੀ ਜਾਂਦੇ ਹਾਂ ਸਾਰੀ ਦੁਨੀਆ, ਲੇਕਿਨ ਜਿਹੜੇ ਜਾਂਦੇ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਲੜਾਈ ਹੁੰਦੀ ਕਿਆ।
ਜੀ।
ਖੁਸ਼ਕਿਸਮਤੀ ਨਾਲ ਸਾਡਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਬਹੁਤ ਸਟਰੋਂਗ ਹੈ। ਜਿਹੜੀ ਐਸ ਫੋਰ ਹੰਡਰਡ ਮਿਜ਼ਾਈਲਸ ਨੇ, ਇਹ ਦੁਨੀਆ ਵਿੱਚ ਬਹੁਤ ਘਾਤਕ ਮੰਨੀਆਂ ਜਾਂਦੀਆਂ, ਬੜੀਆਂ ਇਫੈਕਟਿਵ ਨੇ, ਜਹਾਜ਼ਾਂ ਨੂੰ ਕ੍ਰਾਸ ਨਹੀਂ ਹੋਣ ਦਿੰਦੇ ਜਾਂ ਆਹ ਜਿਹੜੀਆਂ ਡਰੋਨਸ ਵਗੈਰਾ ਡਰੋਨਸ ਵਗੈਰਾ ਉਹ ਛੱਡ ਰਹੇ ਨੇ, ਉਹਨਾਂ ਨੂੰ ਬਹੁਤ ਇਹਨਾਂ ਨੇ ਮਾਰ ਕਰਾਇਆ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਜੋ ਅੱਜ ਦੀ ਰਾਤ ਜਿਹੜੀ ਕਿ ਅ, ਖਾਸ ਤੌਰ ਤੇ ਗੱਲ ਕਰੀਏ ਪੰਜਾਬ ਦੇ ਲਈ ਇੱਕ ਬਲੈਕਆਊਟ ਰਾਤ ਹੈ, ਔਰ ਅ, ਗੱਲ ਇੰਡੀਆ ਦੀ ਵੀ ਕਰੀਏ ਤਾਂ ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਜਿਵੇਂ ਕਿ ਬਹੁਤ ਸਾਰੀਆਂ ਖਬਰਾਂ ਵੱਖ-ਵੱਖ ਥਾਵਾਂ ਤੋਂ ਆ ਰਹੀਆਂ, ਚਾਹੇ ਉਹ ਅ- ਜਲੰਧਰ ਦੀ ਗੱਲ ਹੋਵੇ ਜਾਂ ਫਿਰ ਤਲਵਾੜੇ ਦੀ ਗੱਲ ਹੋਵੇ ਜਾਂ ਫਿਰ ਜੈਸਲਮੇਰ ਦੀ ਗੱਲ ਹੋਵੇ, ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਪਾਕ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਕੀ ਹਾਲਾਤ ਨੇ ਇੱਥੋਂ ਦੇ ਬਾਰਡਰ ਦੇ, ਕੀ ਬ- ਆਪਾਂ ਜਾਣਾਂਗੇ। ਸਾਡੇ ਨਾਲ ਨੇ ਰਿਟਾਇਰਡ ਬ੍ਰਿਗੇਡੀਅਰ ਬ੍ਰਿਗੇਡੀਅਰ ਰਾਜਕੁਮਾਰ ਜੀ। ਅ, ਬ੍ਰਿਗੇਡੀਅਰ ਸਾਹਿਬ, ਜੋ ਹਾਲਾਤ ਇਸ ਵੇਲੇ ਬਾਰਡਰ ਦੀ ਗੱਲ ਗੱਲ ਕਰੀਏ ਬਣੇ ਹੋਏ ਨੇ, ਚਾਹੇ ਉਹ ਪਾਕ ਦੀ ਗੱਲ ਹੈ ਚਾਹੇ ਫਿਰ ਇੰਡੀਆ ਦੀ ਗੱਲ ਕਰੀਏ, ਜਿਵੇਂ ਪਾ- ਪੰਜਾਬ ਦੇ ਹਾਲਾਤ ਕਿਵੇਂ ਨੇ ਇਸ ਵੇਲੇ?
ਹਾਲਾਤ ਤਾਂ ਇਕੱਲੇ ਪੰਜਾਬ ਦੇ ਖਰਾਬ ਨਹੀਂ, ਬਾਰਡਰ ਦੇ ਨਾਲ ਨਾਲ ਉਹਨਾਂ ਨੇ ਸਾਰੇ ਅੱਜ ਅਟੈਕ ਕੀਤਾ, ਤੁਸੀਂ ਦੇਖਿਆ ਹੋਣਾ, ਸੁਣਿਆ ਹੋਣਾ।
ਹੂੰ ਜੀ।
ਔਰ ਇਹਦੇ ਵਿੱਚ ਕੋਈ ਅਚੰਭੇ ਵਾਲੀ ਗੱਲ ਨਹੀਂ। ਜਦੋਂ ਅਸੀਂ ਪਰਸੋਂ ਕੀਤਾ ਸੀਗਾ ਹਮਲਾ ਉਹਨਾਂ ਦੇ ਨੌ ਟੈਰਰਿਸਟ ਸੈਂਟਰਸ ਤੇ, ਉਹ ਤੋਂ ਬਾਅਦ ਹੰਡਰਡ ਪਰਸੈਂਟ ਉਮੀਦ ਸੀ ਕਿ ਉਹ ਰਿਟੈਲੀਏਟ ਕਰਨਗੇ ਜ਼ਰੂਰ।
ਹੂੰ ਜੀ।
ਉਹਨਾਂ ਕੋਲ ਪੋਲੀਟੀਕਲੀ ਜਾਂ ਮਿਲੀਟਰੀਲੀ ਵੀ ਕੋਈ ਚਾਰਾ ਨਹੀਂ ਸੀ, ਹਮਲਾ ਉਹਨਾਂ ਨੇ ਕਰਨਾ ਹੀ ਸੀਗਾ। ਪਰ ਅਸੀਂ ਕਾਫੀ ਹੱਦ ਤੱਕ ਪਹਿਲਾਂ ਤੋਂ ਤਿਆਰ ਸੀਗੇ। ਸਾਡੀਆਂ ਇੱਥੇ ਵੱਡੇ ਪੱਧਰ ਤੇ ਮੀਟਿੰਗਸ ਹੁੰਦੀਆਂ ਰਹਿੰਦੀਆਂ, ਜਿੱਦਾਂ ਮੇਰੇ ਦੋਸਤ ਮਿੱਤਰ ਨੇ ਫੌਜ 'ਚ ਹੋਣ, ਉਹਨਾਂ ਤੋਂ ਪਤਾ ਲੱਗਦਾ ਰਹਿੰਦਾ ਸੀ ਕਿ ਬਹੁਤ ਵੱਡੇ ਲੈਵਲ ਤੇ ਮੀਟਿੰਗਸ ਹੁੰਦੀਆਂ ਰਹਿੰਦੀਆਂ ਸੀ। ਤੇ ਇਸ ਟਾਈਮ ਵੀ ਜਦੋਂ ਅਸੀਂ ਹੁਣ ਗੱਲ ਕਰ ਰਹੇ ਹਾਂ, ਇਸ ਟਾਈਮ ਵੀ ਤਿੰਨੋਂ ਸਾਡੇ ਆਰਮੀ, ਨੇਵੀ, ਏਅਰ ਫੋਰਸ ਦੇ ਚੀਫ ਇਸ ਟਾਈਮ ਪ੍ਰਾਈਮ ਮਿਨਿਸਟਰ ਕੋਲ ਬੈਠੇ ਨੇ ਦਿੱਲੀ, ਤੇ ਮਾਮਲਾ ਕਾਫੀ ਸੀਰੀਅਸ ਹੋ ਚੁੱਕਿਆ ਵਾ, ਕਿਉਂਕਿ ਇਹਨਾਂ ਨੇ ਹੁਣ ਨਾਰਮਲੀ ਹੁੰਦਾ ਸੀ ਪਹਿਲਾਂ ਐਲਓਸੀ ਟਾਈਪ, ਐਲਓਸੀ ਦੀ ਉਲੰਘਣਾ ਹੁੰਦੀ ਸੀ ਜ਼ਿਆਦਾਤਰ, ਲਾਈਨ ਲਾਈਨ ਆਫ ਕੰਟਰੋਲ the.
ਜੀ। ਜੀ।
International border ਤੇ ਬਹੁਤ ਘੱਟ ਹੁੰਦਾ ਸੀ ਕ੍ਰਾਸ ਕਰਨ ਸਾਡੇ ਜਹਾਜ਼ ਜਾਂ ਹੋਰ ਚੀਜ਼ਾਂ। ਅੱਜ ਸਾਰਾ ਕੁਝ ਹੋ ਗਿਆ, ਤੁਸੀਂ ਦੇਖਿਆ ਹੋਣਾ।
ਜੀ।
ਤੇ ਤਿੰਨ ਜਹਾਜ਼ ਉਹਨਾਂ ਦੇ ਇੱਥੇ ਅਸੀਂ ਮਾਰ ਗਏ। ਸਾਡੇ ਵੀ ਜਦੋਂ ਜੰਮੂ ਉਹਨਾਂ ਨੇ ਅਟੈਕ ਕੀਤਾ, ਸਾਡੇ ਵੀ ਜਹਾਜ਼ ਉੱਥੋਂ ਟੇਕ ਆਫ ਹੋਏ ਸਾਰੇ, ਤੇ ਉਹਨਾਂ ਦੀ ਕੋਈ ਹਾਲੇ ਤੱਕ ਖਬਰ ਨਹੀਂ ਆਈ ਬਾਅਦ 'ਚ ਕੀ ਕਰਕੇ ਆਏ ਨੇ ਤੇ ਕੀ ਹੋਇਆ।
ਹੂੰ ਜੀ।
ਲੇਕਿਨ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਨਾ ਅੱਜ ਬਹੁਤ ਜ਼ਿਆਦਾ ਉਲੰਘਣਾ ਹੋਈਆਂ, ਜੋ ਇੱਕ ਵਾਕਈ ਚਿੰਤਾਜਨਕ ਹੈ। ਲੜਾਈ ਦੀ ਇਹ ਨਿਸ਼ਾਨੀਆਂ ਹੁੰਦੀਆਂ। ਤੇ ਮੇਰਾ ਖਿਆਲ ਹੈ ਸਾਡੇ ਜਿਹੜੇ ਐਕਸਟਰਨਲ ਅਫੇਅਰ ਮਿਨਿਸਟਰ ਨੇ, ਉਹਨਾਂ ਵੀ ਇੰਟਰਨੈਸ਼ਨਲ ਲੈਵਲ ਤੇ ਡਿਪਲੋਮੈਟਿਕ ਐਫਰਟ ਕਾਫੀ ਕੀਤੇ ਹੈ।
ਹੂੰ
ਇਟਲੀ ਨਾਲ, ਇਟਲੀ ਦੇ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਹੈ।
ਜੀ
ਤੇ ਉਧਰੋਂ ਬੰਗਲਾਦੇਸ਼ ਨੇ ਵੀ ਆਪਣਾ ਨੇਵੀ ਨੇਵੀ ਦਾ ਕੋਈ ਬੇੜਾ ਬੂੜਾ ਭੇਜਿਆ ਛੋਟਾ ਮੋਟਾ।
ਹੂੰ
ਦੂਜੇ ਪਾਸੋਂ ਇਟਲੀ ਨੇ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਹੀ ਭੇਜ ਦਿੱਤਾ ਸੀ।
ਹੂੰ
ਤੇ ਇਹ ਅਸਾਰ ਸਾਫ਼ ਜ਼ਾਹਿਰ ਹੁੰਦੇ ਨੇ ਕਿ ਇੱਕ ਵੱਡੇ ਪੱਧਰ ਦੀ ਲੜਾਈ ਵੀ ਹੋ ਸਕਦੀ ਹੈ। ਔਰ ਇੱਕ ਸਾਡੀ ਇੱਕ ਸੌ ਵੀਹ ਬ੍ਰਿਗੇਡ ਇੱਧਰ ਰਜੌਰੀ ਚ, ਉੱਥੇ ਉੱਥੇ ਟੈਰਰਿਸਟਾਂ ਨੇ ਬਹੁਤ ਵੱਡਾ ਚਾਰੋਂ ਪਾਸਿਓਂ ਫਾਇਰ ਕੀਤਾ ਹੁਣੇ ਥੋੜ੍ਹੇ ਚਿਰ ਪਹਿਲਾਂ।
ਹੂੰ ਜੀ ਓਕੇ
ਤੇ ਆਲ ਆਲ ਆਊਟ ਐਫਰਟ ਕੀਤੇ ਜਾ ਰਹੇ ਦੋਨੋਂ ਪਾਸਿਆਂ ਤੋਂ ਇੱਕ ਦੂਜੇ ਦਾ ਨੁਕਸਾਨ ਕਰਨ ਦੇ ਲਈ। ਤੁਸੀਂ ਬਾਕੀ ਸਾਰੀਆਂ ਚੀਜ਼ਾਂ ਅਖਬਾਰ ਇਹਦੇ ਚ, ਟੀਵੀ ਚ ਆਈ ਰਹੀਆਂ ਨੇ। ਅਸੀਂ ਇਸਲਾਮਾਬਾਦ ਉਹਨਾਂ ਦੀ ਰਾਜਧਾਨੀ ਤੇ, ਲਾਹੌਰ ਤੇ, ਆਲੇ ਦੁਆਲੇ ਫੈਸਲਾਬਾਦ, ਇਹਨਾਂ ਸਾਰਿਆਂ ਸਾਰਿਆਂ ਵੱਡੇ ਵੱਡੇ ਕਸਬਿਆਂ ਤੇ ਸ਼ਹਿਰਾਂ ਤੇ ਅਸੀਂ ਵੀ ਅਟੈਕ ਕੀਤਾ, ਉਹਨਾਂ ਨੇ ਵੀ ਕੀਤਾ ਸਾਡਿਆਂ ਤੇ। ਉਹਨਾਂ ਨੇ ਤਾਂ ਸਟਾਰਟ ਕੀਤਾ ਸੀ ਸਵੇਰੇ ਸ਼ਾਮੀ ਜੰਮੂ ਤੋਂ, ਤੇ ਜੰਮੂ ਤੋਂ ਫਿਰ ਸ਼੍ਰੀਨਗਰ, ਸ਼੍ਰੀਨਗਰ ਤੋਂ ਸਾਊਥ ਤੱਕ ਚਲੇ ਗਏ, ਉਹ ਜੈਸਲਮੇਰ ਤੱਕ ਚਲੇ ਗਏ, ਪਠਾਨਕੋਟ ਵਗੈਰਾ, ਅੰਮ੍ਰਿਤਸਰ, ਸਾਰੇ ਕੋਈ ਜਗ੍ਹਾ ਛੱਡੀ ਨਹੀਂ ਜਿੱਥੇ ਉਹਨਾਂ ਨੇ ਅਟੈਕ ਨਹੀਂ ਕੀਤਾ।
ਜੀ
ਸਾਡਾ ਖੁਸ਼ਕਿਸਮਤੀ ਨਾਲ ਸਾਡਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ, ਬਹੁਤ ਸਟਰੋਂਗ ਹੈ। ਜਿਹੜੀ ਐਸ ਫੋਰ ਹੰਡਰਡ ਮਿਜ਼ਾਈਲਸ ਨੇ, ਇਹ ਦੁਨੀਆ ਵਿੱਚ ਹੀ ਬਹੁਤ ਘਾਤਕ ਮੰਨੀਆਂ ਜਾਂਦੀਆਂ, ਬੜੀਆਂ ਇਫੈਕਟਿਵ ਨੇ, ਜਹਾਜ਼ਾਂ ਨੂੰ ਕ੍ਰਾਸ ਨਹੀਂ ਹੋਣ ਦਿੰਦੇ, ਜਾਂ ਆਹ ਜਿਹੜੀਆਂ ਡਰੋਨਸ ਵਗੈਰਾ ਡਰੋਨਸ ਵਗੈਰਾ ਉਹ ਛੱਡ ਰਹੇ ਨੇ, ਉਹਨਾਂ ਨੂੰ ਬਹੁਤ ਉਹਨਾਂ ਨੇ ਮਾਰ ਕਰਾਇਆ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਇੱਕ ਬ੍ਰਿਗੇਡੀਅਰ ਸਾਹਿਬ, ਇਹ ਵੀ ਨਹੀਂ ਲੱਗਦਾ ਇਸ ਵਾਰ ਦੀ ਜਿਹੜੀ ਟੈਕਨੋਲੋਜੀ, ਕਿਉਂਕਿ ਪੁਰਾਣੀਆਂ ਜੰਗਾਂ ਜਦੋਂ ਹੁੰਦੀਆਂ ਸੀਗੀਆਂ ਜਾਂ ਤੇ ਟੈਂਕਸ ਹੁੰਦੇ ਸੀ ਜਾਂ ਫਿਰ ਬੰਕਰ ਦੇ ਵਿੱਚ ਆਰਮੀ ਜਿਹੜੀ ਹੈ ਉਹ ਲੜਾਈ ਕਰਦੀ ਸੀ, ਇਹ ਪਰ ਇਸ ਵਾਰ ਦੀ ਜਿਹੜੀ ਟੈਕਨੋਲੋਜੀ ਨਵੀਂ ਨਹੀਂ ਹੈ ਲੱਗਦਾ, ਇਸ ਨਵੀਂ ਟੈਕਨੋਲੋਜੀ ਦੇ ਨਾਲ ਜਿਹੜੇ ਜੋ ਹਾਲਾਤ ਨੇ ਦੋਨਾਂ ਦੇਸ਼ਾਂ ਦੇ ਹੀ ਜਿਹੜੇ ਕਾਫੀ ਨੁ- ਨੁਕਸਾਨ ਜਿਹੜੇ ਹੋਣ ਦੀ ਸੰਭਾਵਨਾ ਆ?
ਹੂੰ ਹੂੰ ਹਾਂ, ਬਿਲਕੁਲ ਹੈਗੀ ਹੈ। ਜਦੋਂ ਹੁਣ ਤੁਸੀਂ ਦੇਖੋ ਨਾ, ਜਿਹੜੇ ਰਫੇਲ ਏਅਰਕ੍ਰਾਫਟ ਨੇ ਇਹ ਤੇ ਬਾਰਡਰ ਕ੍ਰਾਸ ਹੀ ਨਹੀਂ ਕੀਤਾ ਸੀ ਪਹਿਲੇ ਦਿਨ, ਜਿਹੜੇ ਉੱਥੇ ਨੌ ਨੌ ਟਿਕਾਣਿਆਂ ਤੇ ਹਮਲਾ ਕੀਤਾ ਟੈਰਰਿਸਟਾਂ ਨੇ, ਤੇ ਉਹ ਤਾਂ ਮਤਲਬ ਬਹੁਤ ਉੱਚਾ ਜਾ ਕੇ, ਔਰ ਉਹਨਾਂ ਦੀ ਮਿਜ਼ਾਈਲ ਦੇ ਦਿੰਦੀਆਂ ਪ੍ਰਸੀਜਨ ਬਹੁਤ ਇਫੈਕਟਿਵ ਨੇ ਟਾਰਗੇਟ।
ਜੀ ਹੂੰ
ਤੁਸੀਂ ਦੇਖ ਲਓ, ਅੱਤਵਾਦੀਆਂ ਦੇ ਸਾਡੇ ਕੋਲ ਸਿਰਫ ਨਕਸ਼ੇ ਸੀਗੇ ਔਰ ਏਦਾਂ ਹਮਲਾ ਕੀਤਾ ਕਿ ਇੱਕ ਇੱਕ ਜਗ੍ਹਾ ਜਾ ਕੇ ਜਿੱਥੇ ਚਾਹੀਦਾ ਸੀ ਉੱਥੇ ਠੋਕਿਆ ਚੰਗੇ ਤਰੀਕੇ ਨਾਲ।
ਜੀ
ਤੇ ਇਹਦੇ ਨਾਲ ਨੁਕਸਾਨ ਤਾਂ ਜ਼ਰੂਰ ਹੁੰਦਾ ਹੈ ਹਾਈ ਟੈਕਨੋਲੋਜੀ ਨਾਲ। ਤੇ ਜਿਹੜਾ ਡਰ ਵਾਲੀ ਗੱਲ ਹੈ ਕਿ ਉਹ ਸਟੇਜ ਨਾ ਆ ਜਾਵੇ ਕਿ ਪਾਕਿਸਤਾਨ ਨਿਊਕਲੀਅਰ ਵੈਪਨ ਨਾ ਛੱਡ ਦੇਵੇ, ਉਹਦਾ ਬਹੁਤ ਨੁਕਸਾਨ ਹੋ ਸਕਦਾ। ਉਹਨਾਂ ਨੂੰ ਤਾਂ ਹੋਣਾ ਹੀ ਹੋਣਾ, ਸਾਨੂੰ ਵੀ ਨਾਲ ਨਾਲ ਹੋਣਾ।
ਹੂੰ
ਸਾਡਾ ਮੁਲਕ ਹਲੇ ਵੱਡਾ, ਅਸੀਂ ਬਚ ਰਹਾਂਗੇ ਸਾਡਾ ਕਾਫੀ। ਉਹ ਤਾਂ ਹੈ ਹੀ ਬਹੁਤ ਛੋਟਾ ਮੁਲਕ ਹੈ, ਜੇ ਅਸੀਂ ਵੱਡਾ ਕੋਈ ਨਿਊਕਲੀਅਰ ਬੰਬ ਵਗੈਰਾ ਛੱਡ ਦਿੱਤੇ ਤਾਂ ਉਹ ਖਤਮ ਹੋ ਜਾਏਗਾ ਪਾਕਿਸਤਾਨ।
ਤੇ ਇੱਕ ਬ੍ਰਿਗੇਡੀਅਰ ਸਾਹਿਬ, ਜਿਵੇਂ ਹੁਣ ਜਿਹੜੀ ਅ, ਜੰਗ ਦੀ ਲੜਾਈ ਦੀ ਗੱਲ ਕਰੀਏ, ਜੋ ਹਮਲੇ ਹੋ ਰਹੇ ਨੇ, ਏਅਰਵੇਜ਼ ਹੋ ਰਹੇ ਨੇ, ਹਵਾਈ ਹਮਲੇ ਹੋ ਰਹੇ ਨੇ, ਕਿਉਂਕਿ ਪੰਜਾਬ ਦੇ ਜਿੱਥੇ ਜਾਂ ਪਠਾਨਕੋਟ ਦੀ ਗੱਲ ਕਰੀਏ ਜਾਂ ਸ਼ਾ- ਇੱਧਰ ਅ, ਹੁਸ਼ਿਆਰਪੁਰ ਦੀ ਗੱਲ ਕਰੀਏ, ਜਲੰਧਰ ਦੀ ਗੱਲ, ਜਿੱਥੇ ਆਰਮੀ ਹੈ, ਜਿੱਥੇ ਕਿ ਏਅਰਵੇਸ ਨੇ ਜਾਂ ਉੱਥੇ ਜ਼ਿਆਦਾ ਅਟੈਕ ਕੀਤੇ ਜਾ ਰਹੇ ਨੇ, ਕੀ ਲੱਗਦਾ ਹੁਣ ਉਹ ਸਮਾਂ ਆ ਗਿਆ ਕਿ ਜਿਹੜੀ ਆ ਸਾਡੀ ਥਲ ਸੈਨਾ ਆ, ਹਵਾਈ ਦੂਜੇ ਆਪਣੇ ਜਲ ਸੈਨਾ ਆ, ਇਹ ਤਿੰਨੇ ਆਰਮੀ ਜਿਹੜੀ ਹੁਣ ਇਕੱਠੀਆਂ ਹੋ ਕੇ ਜਿਹੜੀਆਂ ਜੰਗ ਵਿੱਚ ਅ, ਸ਼ਮੂਲੀਅਤ ਕਰਨਗੀਆਂ?
ਉਹ ਪਹਿਲੇ ਸਾਰਾ ਕੁਝ ਤਿਆਰ ਹੈ, ਉਹ ਆਪਣੀ ਆਪਣੀ ਜਗ੍ਹਾ ਬੈਠੇ ਨੇ ਜਾ ਕੇ। ਉਹ ਇਦਾਂ ਦੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਕਿ ਇੱਥੇ ਉਹ ਆਪਣੇ ਛਾਉਣੀਆਂ ਥੋੜੀ ਬੈਠੇ ਹੋਣ।
ਜੀ ਹੂੰ ਜੀ ਜੀ
ਛਾਉਣੀਆਂ ਤਾਂ ਖਾਲੀ ਹੋ ਚੁੱਕੀਆਂ।
ਹੂੰ ਹੂੰ
ਉਹ ਜਿੱਥੇ ਜਿੱਥੇ ਉਹਨਾਂ ਦੇ ਆਪਰੇਸ਼ਨਲ ਏਰੀਆਜ਼ ਨੇ, ਸਾਡੀ ਸੈਨਾ ਵੀ, ਈਵਨ ਨੇਵੀ, ਏਅਰਫੋਰਸ, ਉਹ ਬਿਲਕੁਲ ਟੋਟਲ ਆਪਰੇਸ਼ਨਲਾਈਜ਼ ਹੋ ਚੁੱਕੀਆਂ ਨੇ ਔਰ ਆਪਣੇ ਟਿਕਾਣਿਆਂ ਤੇ ਤੈਨਾਤ ਨੇ, ਪੂਰੀ ਤਰ੍ਹਾਂ ਅਲਰਟ ਨੇ।
ਹੂੰ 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 ਹੂੰ
ਔਰ ਇਹਦੇ ਇਹਦੇ ਵਿੱਚ ਹੁਣ ਜਿੱਦਾਂ ਅਗਰ ਅਗਰ ਹਮਲਾ ਪਾਕਿਸਤਾਨ ਤੇ ਕਰਨਾ ਹੋਵੇ, ਜੋ ਰੱਬ ਕਰੇ ਨਾ ਲੜਾਈ ਹੋਵੇ ਪੂਰੀ, ਤਾਂ ਅੱਜ ਨਾਲੋਂ ਵਧੀਆ ਮੌਕਾ ਕੋਈ ਨਹੀਂ ਹੈ। ਅੱਜ ਅੱਜ ਪਾਕਿਸਤਾਨ ਅੰਦਰੂਨੀ ਤੌਰ ਤੇ ਬਹੁਤ ਕਮਜ਼ੋਰ ਹੈ, ਫਾਈਨੈਂਸ਼ੀਅਲੀ ਤਾਂ ਹੈਗਾ ਹੀ, ਇਕਨੋਮਿਕਲੀ ਬਹੁਤ ਪਿਛੜ ਗਿਆ ਵਾ, ਤੇ ਉਹ ਤਾਂ ਇੱਕ ਕਿਸਮ ਦਾ ਖਤਮ ਹੁੰਦਾ ਹੁੰਦਾ, ਚਾਹੇ ਤੁਸੀਂ ਪੜ੍ਹਿਆ ਵੀ ਹੋਵੇ, ਉਹ ਬਚ ਗਿਆ ਸੀ ਕੁਝ ਕੁਝ ਸਾਲ ਪਹਿਲਾਂ।
ਜੀ ਜੀ ਹੂੰ ਹੂੰ
ਤੇ ਗ੍ਰੀਸ ਨੂੰ ਦੇਖੀਏ, ਸ਼੍ਰੀਲੰਕਾ ਨੂੰ ਦੇਖੀਏ, ਇਹ ਪਾਕਿਸਤਾਨ, ਇਹ ਇਹਨਾਂ ਦੀ ਇੱਕੋ ਇੱਕੋ ਹਾਲਤ ਹੋ ਗਈ ਸੀ, ਖਤਮ ਹੋਣ ਦੇ ਨੌਬਤ ਆ ਗਈ ਸੀ।
ਹੂੰ
ਔਰ ਦੂਜੀ ਸਭ ਤੋਂ ਵੱਡੀ ਜੋ ਚੀਜ਼ ਹੈ ਕਿ ਇਹਨਾਂ ਦੇ ਜਿਹੜੇ ਸੂਬੇ ਅੰਦਰ ਪਾਕਿਸਤਾਨ ਦੇ, ਜਿਹੜਾ ਬਲੋਚਿਸਤਾਨ ਹੈ, ਉਹ ਟੋਟਲ ਉਹ ਤਾਂ ਆਰਮੀ ਨੂੰ ਟਿਕਣ ਨਹੀਂ ਦਿੰਦਾ ਉੱਥੇ, ਆਰਮੀ ਨੂੰ ਚੱਲਣ ਨਹੀਂ ਦਿੰਦਾ ਆ।
ਜੀ ਜੀ
ਪਰਸੋਂ ਵੀ ਉਹਨਾਂ ਨੇ ਚਾਰ ਸੌ ਬੰਦਾ ਆਰਮੀ ਦਾ ਮਾਰਿਆ ਬਲੋਚਿਸਤਾਨ ਦੇ ਵਿੱਚ, ਤੇ ਉਹ ਕਿਸੇ ਵੀ ਟਾਈਮ ਆਜ਼ਾਦੀ ਲੈ ਸਕਦੇ।
ਜੀ ਓ
ਉਹਨਾਂ ਤੋਂ ਜੇ ਕਿਤੇ ਸਾਡੇ ਨਾਲ ਬਾਰਡਰ ਲੱਗਦਾ ਹੁੰਦਾ, ਉਹ ਹੈ ਪੱਛਮ ਸਾਈਡ ਤੇ ਨੇ, ਈਰਾਨ ਨਾਲ ਉਹਨਾਂ ਦਾ ਬਾਰਡਰ ਹੈ, ਇਸ ਪਾਸੇ ਨਹੀਂ ਹੈ।
ਹੂੰ ਜੀ ਹੂੰ
ਇਹ ਸਾਡੇ ਨਾਲ ਹੁੰਦਾ, ਸਾਨੂੰ ਉਹਨਾਂ ਨੂੰ ਆਜ਼ਾਦ ਕਰਾਉਣਾ ਬਹੁਤ ਈਜ਼ੀ ਸੀਗਾ ਔਰ ਉਹਨਾਂ ਨੂੰ ਸਾਡੀ ਮਦਦ ਦੀ ਬਹੁਤ ਲੋੜ ਹੈ ਆਜ਼ਾਦ ਹੋਣ ਦੇ ਲਈ।
ਹੂੰ ਹੂੰ
ਲੇਕਿਨ ਫੇਰ ਵੀ ਉਹ ਅੱਜ ਤੁਸੀਂ ਦੇਖਿਆ ਹੋਣਾ, ਕੁਛ ਦਿਨ ਪਹਿਲਾਂ ਪੜ੍ਹਿਆ ਹੋਣਾ, ਉਹਨਾਂ ਨੇ ਟ੍ਰੇਨ ਹਾਈਜੈਕ ਕਰ ਲਈ ਸੀ।
ਜੀ
ਕਿੰਨੀ ਵੱਡੀ ਗੱਲ ਹੈ, ਮਤਲਬ ਇੱਕ ਟ੍ਰੇਨ ਨੂੰ ਹਾਈਜੈਕ ਕਰ ਲੈਣਾ।
ਜੀ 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 ਬਿਲਕੁਲ।
ਤੇ ਉਹਨਾਂ ਦੀ ਪੂਰੀ ਚੱਲਦੀ ਉੱਥੇ। ਤੇ ਬਲੋਚਿਸਤਾਨ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ ਸਾਡੇ ਲਈ, ਸਾਡਾ ਸਾਡੀ ਸਪੋਰਟ ਸਿਸਟਮ ਹੈ, ਸਾਨੂੰ ਉਹਨਾਂ ਦਾ ਸਪੋਰਟ ਸਿਸਟਮ ਹੈ।
ਹੂੰ ਹੂੰ
ਤੇ ਇੱਕ ਜਿਹੜੀ ਹੋਰ ਉੱਪਰ ਨਾਰਥ ਚਲੀ ਜਾਈਏ, ਉੱਤਰ ਥੋੜਾ ਉੱਥੋਂ, ਉੱਥੇ ਉਹਨਾਂ ਦਾ ਇੱਕ ਹੋਰ ਪ੍ਰੋਵਿੰਸ ਹੈ ਪਖਤੂਨੀ, ਉਹਨੂੰ ਨਾਰਥ ਈਸਟ ਫਰੰਟੀਅਰ ਪ੍ਰੋਵਿੰਸ ਕਹਿੰਦੇ ਸੀ ਪਹਿਲਾਂ, ਤੇ ਉਹਨੂੰ ਅੱਜਕੱਲ੍ਹ ਪਖਤੂਨਿਸਤਾਨ ਕੁਛ ਏਦਾਂ ਬੋਲਦੇ ਨੇ।
ਹੂੰ ਜੀ ਹੂੰ
ਉੱਥੇ ਵੀ ਆਜ਼ਾਦੀ ਚਾਹੁੰਦੇ ਆ, ਉੱਥੇ ਬਹੁਤ ਅੱਤਵਾਦ ਹੈ, ਰੋਜ਼ ਰੋਜ਼ ਆਰਮੀ ਮਰਦੀ ਹੈ ਉੱਥੇ ਪਾਕਿਸਤਾਨ ਦੀ।
ਜੀ ਹੂੰ
ਤੇ ਤੀਜਾ ਆ ਜਾਂਦਾ ਸਾਡਾ ਪਾਕਿਸਤਾਨ ਆਕੂਪਾਈਡ ਕਸ਼ਮੀਰ, ਜਿਹਨੂੰ ਅਸੀਂ ਕਹਿੰਦੇ ਆ, ਉਹਨੂੰ ਆਜ਼ਾਦ ਕਸ਼ਮੀਰ ਕਹਿੰਦੇ ਆ।
ਹੂੰ
ਉੱਥੇ ਦੇ ਲੋਕ ਵੀ ਐਂਟੀ ਪਾਕਿਸਤਾਨ ਨੇ।
ਜੀ
ਜਿੱਥੇ ਇਦਾਂ ਦੇ ਇੰਟਰਨਲ ਹਾਲਤ ਹੋਣ, ਬਾਕੀ ਇਵਨ ਇਵਨ ਜੇ ਸਿੰਧ 'ਚ ਦੇਖਿਆ ਹੋਵੇ, ਜਿਹੜਾ ਸੂਬਾ ਸਿੰਧ ਹੈ, ਉੱਥੇ ਵੀ ਇੰਟਰਨਲੀ ਬਹੁਤ ਰਿਫਟ ਹੈਗੀ ਹੈ ਪਾਕਿਸਤਾਨ ਦੇ ਨਾਲ ਉਹਨਾਂ ਦੀ।
ਜੀ ਹੂੰ ਹੂੰ
ਇੱਕ ਪਾਕਿਸਤਾਨ, ਇੱਕ ਪੰਜਾਬ ਹੀ ਹੈ ਜਿਹੜਾ ਇੰਟੈਕਟ ਹੈਗਾ ਪਾਕਿਸਤਾਨ ਨਾਲ, ਬਾਕੀ ਤਿੰਨੇ ਸੂਬੇ ਚਾਰੇ ਉਹ ਅਗੇਂਸਟ ਨੇ ਉਹਨਾਂ ਦੇ। ਔਰ ਇਹੋ ਜਿਹੇ ਹਾਲਾਤ ਦੇ ਵਿੱਚ ਉਹਨਾਂ ਲਈ ਲੜਾਈ ਲੜਨੀ ਬਹੁਤ ਔਖੀ ਹੋ ਜਾਣੀ। ਜਦੋਂ ਜੰਗ ਪੂਰਾ ਹੋ ਜਾਣਾ, ਉਹਨਾਂ ਲੋਕਾਂ ਨੇ ਸਪੋਰਟ ਇੰਡੀਆ ਦੀ ਕਰਨੀ, ਨਾ ਕਿ ਉਹਨਾਂ ਦੀ ਕਰਨੀ।
ਇੱਕ ਬ੍ਰਿਗੇਡੀਅਰ ਸਾਹਿਬ, ਜਿਵੇਂ ਨਿਊਕਲੀਅਰ ਦੀ ਗੱਲ ਕਰੀਏ ਜਾਂ ਜਿਵੇਂ ਪਰਮਾਣੂ ਬੰਬ ਦੋਨਾਂ ਦੇਸ਼ਾਂ ਕੋਲ ਨੇ, ਅਗਰ ਜੇ ਦੋਨੋਂ ਦੇਸ਼ ਜਾਂ ਪਾਕਿਸਤਾਨ ਜਾਂ ਇੰਡੀਆ ਚਲਾਉਂਦੇ ਨੇ ਤੇ ਫਿਰ ਤਾਂ ਲੱਗਦਾ ਵੀ ਇੱਕ ਤਬਾਹੀ ਜਿਹੜੀ ਆ, ਉਹ ਮੰਜ਼ਰ ਜਿਹੜਾ ਉਹ ਸਾਹਮਣੇ ਨਜ਼ਰ ਆਏਗਾ। ਕਿਵੇਂ ਲੱਗਦਾ, ਕਿੰਨਾ ਕੁ ਚਾਂਸ ਹੈ ਵੈਸੇ ਇਹਦੇ?
ਐਕਚੁਅਲੀ ਜਿਹੜੀ ਨਿਊਕਲੀਅਰ ਬੰਬ ਛੱਡਣ ਦੀ ਆਪਸ਼ਨ ਹੁੰਦੀ ਹੈ, ਉਹ ਲਾਸਟ ਹੁੰਦੀ ਆ।
ਓਕੇ।
ਉਹ ਉਹ ਤਾਂ ਹੀ ਕੋਈ ਛੱਡਦਾ ਜਦ ਉਹਨੂੰ ਪਤਾ ਲੱਗ ਗਿਆ ਹੁਣ ਬਚਣਾ ਨਹੀਂ ਅਸੀਂ, ਖਤਮ ਹੋ ਜਾਣਾ, ਇਹ ਇਹਨਾਂ ਨੂੰ ਦੂਏ ਨੂੰ ਕਿਉਂ ਨਾ ਨਾਲ ਹੀ ਖਤਮ ਕਰੀਏ।
ਹੂੰ ਹੂੰ
ਤੇ ਉਹ ਲਾਸਟ ਸਟੇਜ ਹੁੰਦੀ ਆ ਔਰ ਉਹ ਜਿਹੜਾ ਕਮਜ਼ੋਰ ਮੁਲਕ ਹੁੰਦਾ ਉਹ ਛੱਡਦਾ ਆਮ ਤੌਰ ਤੇ।
ਹੂੰ
ਔਰ ਉਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਉਸ ਮੁਲਕ ਨੂੰ ਹੁੰਦਾ ਜਿਹਦਾ ਏਰੀਆ ਘੱਟ ਹੋਵੇ। ਪਾਕਿਸਤਾਨ ਦਾ ਏਰੀਆ ਤਾਂ ਕੁਝ ਵੀ ਨਹੀਂ ਹੈ ਸਾਡੇ ਮੁਤਾਬਿਕ।
ਜੀ।
ਤੇ ਸਾਡਾ ਮਤਲਬ ਨੁਕਸਾਨ ਕਰੇਗਾ, ਸਾਡੇ ਵੈਸਟਰਨ ਕੁਝ ਸਟੇਟਸ ਦਾ ਨੁਕਸਾਨ ਕਰੇਗਾ, ਲੇਕਿਨ ਸਾਡਾ ਤਾਂ ਬਹੁਤ ਵੱਡਾ ਏਰੀਆ ਹੈਗਾ ਤੇ ਥੱਲੇ ਤਾਂ ਕੁਝ ਵੀ ਨਹੀਂ ਹੋਣਾ ਪਿੱਛੇ ਸਾਡਾ।
ਹੂੰ
ਜੇ ਅਸੀਂ ਇੱਕ ਇੱਕ ਬੰਬ ਛੱਡ ਦਈਏ, ਪਾਕਿਸਤਾਨ ਦਾ ਬਿਲਕੁਲ ਹੀ ਬਚਣਾ ਹੀ ਕੱਖ ਨਹੀਂ।
ਜੀ ਜੀ। ਕੀ ਲੱਗਦਾ ਕਿ ਜੇ ਜੋ ਹਾਲਾਤ ਹੁਣ ਬਣ ਗਏ ਨੇ, ਜੋ ਅੱਜ ਦੀ ਰਾਤ ਦੀ ਗੱਲ ਕਰੀਏ ਤਾਂ ਜੋ ਜਿਹੜੇ DRONE ਛੱਡੇ ਜਾ ਰਹੇ ਨੇ, ਏਅਰਬੇਸ 'ਤੇ ਛੱਡੇ ਜਾ ਰਹੇ ਨੇ, ਜਾਂ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਆਰਮੀ ਹੈ ਉਹਨਾਂ ਦੇ ਜਿਹੜੇ ਵੈਪਨਸ ਨੇ ਜਾਂ ਸਾਡੇ ਕੋਲ ਜੋ ਵੀ ਹਥਿਆਰ ਨੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਤੇ ਜੋ ਹਾਲਾਤ ਨੇ ਇਸ ਤਰ੍ਹਾਂ ਨਾਲ ਲੱਗਦਾ ਕਿ ਇੰਡੀਆ ਦੇ ਵਿੱਚ ਜਾਂ ਪਾਕਿਸਤਾਨ ਦੇ ਵੱਲ ਜਿਹੜਾ FULL SCALE ਵਾਰ ਜਿਹੜੀ ਆ ਉਹ ਹੁਣ ਇੱਕ ਦੀ ਸ਼ੁਰੂ ਹੋ ਜਾਏਗੀ?
ਆਲ ਆਊਟ ਵਾਰ ਹੋਣ ਦੇ ਚਾਂਸ ਹਾਲੇ ਨਹੀਂ ਲੱਗਦੇ।
ਹੂੰ
ਤੁਸੀਂ ਦੇਖਿਆ ਹੋਣਾ ਕਿ ਇੰਟਰਨੈਸ਼ਨਲ ਬਾਰਡਰ ਕ੍ਰਾਸਿੰਗ ਬੜੀਆਂ ਘੱਟ ਹੋਈਆਂ, ਹਵਾਈ ਜਹਾਜ਼ ਵਗੈਰਾ ਨੇ ਕੁਝ ਕ੍ਰਾਸ ਕੀਤਾ ਜਾਂ ਮਿਜ਼ਾਈਲ ਜਿਹੜੀਆਂ ਆਪਣੇ ਮੁਲਕ ਤੋਂ ਬੈਠੇ ਬੈਠੇ ਛੱਡ ਰਹੇ ਨੇ ਬਾਰਡਰ ਤੋਂ।
ਹੂੰ ਹੂੰ ਹੂੰ
ਤੇ ਦੋਨੋਂ ਮੁਲਕਾਂ ਨੂੰ ਵੀ ਅੰਦਰੂਨੀ ਤੌਰ ਤੇ ਪਤਾ ਕਿ ਬਹੁਤ ਬਹੁਤ ਜ਼ਿਆਦਾ ਲੜਾਈ ਕਹਿਣਾ ਬੜਾ ਸੌਖਾ ਹੁੰਦਾ। ਹੁਣ ਅਸੀਂ ਇੱਥੇ ਜੋ ਮਰਜ਼ੀ ਬੋਲੀ ਜਾਂਦੇ ਹਾਂ ਸਾਰੀ ਦੁਨੀਆ, ਲੇਕਿਨ ਜਿਹੜੇ ਜਾਂਦੇ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਲੜਾਈ ਹੁੰਦੀ ਕਿਆ।
ਜੀ ਜੀ
ਤੇ ਔਰ ਲੜਾਈ ਦਾ ਮੂੰਹ ਹੀ ਨਾਂ ਹੀ ਬਹੁਤ ਭਿਆਨਕ ਹੈ।
ਜੀ ਜੀ।
ਇਹਦੇ ਵਿੱਚ ਬੇਸ਼ੁਮਾਰ ਜਾਨਾਂ ਚਲੇ ਜਾਣੀਆਂ, ਬੇਸ਼ੁਮਾਰ ਹਥਿਆਰ, ਗੋਲਾ ਬਰੂਦ ਖਤਮ ਹੋ ਜਾਣਾ, ਟੈਂਕ ਬਰਬਾਦ ਹੋ ਜਾਣੇ ਔਰ ਇਕਨੋਮੀ ਸਾਡੀ ਕਈ ਕਈ ਦਸ਼ਕ ਪਿੱਛੇ ਚਲੇ ਜਾਣੀ ਦੋਨਾਂ ਮੁਲਕਾਂ ਦੀ।
ਜਿਹੜਾ DRONE missile ਇਹਨਾਂ ਕਿਹੜੀਆਂ ਕਿਹੜੀਆਂ ਕੰਟਰੀ ਯੂਜ਼ ਹੁੰਦੀਆਂ, ਕਿੱਦਾਂ ਕੰਟਰੀ ਯੂਜ਼ ਕਰਦੀਆਂ DRONE missile ਨੂੰ?
ਤੇ ਉਸ ਚੀਜ਼ ਨੂੰ ਅਵੋਇਡ ਕੀਤਾ ਜਾਵੇ ਜਿੱਥੇ ਤੱਕ ਹੋ ਸਕੇ ਤਾਂ ਤਾਂ ਬਿਹਤਰ ਹੈ।
ਇਹਨਾਂ ਬਾਰੇ ਥੋੜ੍ਹਾ ਦੱਸੋ, ਐਕਸਪਲੇਨ ਕਰੋ ਕੀ ਹੁੰਦੀਆਂ ਟੈਕਨੋਲੋਜੀ ਆ।
ਔਰ ਉਮੀਦ ਹੈ ਕਿ ਲੜਾਈ ਇੰਟਰਨੈਸ਼ਨਲ ਪੱਧਰ ਤੇ ਲੜਾਈ ਨਾ ਹੋਵੇ।
ਇੱਕ ਬ੍ਰਿਗੇਡੀਅਰ ਸਾਹਿਬ, ਜਿਵੇਂ DRONE ਜਿਹੜਾ ਚੱਲਿਆ ਨਵੀਂ ਟੈਕਨੋਲੋਜੀ, ਇਹ ਕਿਵੇਂ ਯੂਜ਼ ਹੁੰਦਾ, ਕੀ ਕਿਵੇਂ ਇਹਨੂੰ ਦੁਆ ਕਰਦੇ ਨੇ, ਇਹ ਕਿਵੇਂ ਇਹਦਾ ਪ੍ਰਯੋਗ ਕੀਤਾ ਜਾਂਦਾ, ਕਿਵੇਂ ਇਹ ਫਾਈਂਡ ਆਊਟ ਕਰਦਾ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਜਾਣਨਾ ਚਾਹੁੰਦਾ ਕਿਵੇਂ ਆ?
DRONE ਨਾ ਇੱਕ ਕਿਸਮ ਦਾ ਤੁਸੀਂ ਜਹਾਜ਼ ਹੀ ਸਮਝੋ।
ਹੂੰ
ਜਹਾਜ਼ ਬਹੁਤ ਮਹਿੰਗੇ ਹੁੰਦੇ ਆ ਔਰ ਜਹਾਜ਼ ਦੇ ਵਿੱਚ ਪਾਇਲਟ ਨੂੰ ਜਾਣਾ ਪੈਂਦਾ।
ਹੂੰ
DRONE ਦਾ ਐਡਵਾਂਟੇਜ ਇਹ ਹੈ ਕਿ ਇੱਕ ਤਾਂ ਇਹ ਖਰਚਾ ਜਹਾਜ਼ ਨਾਲੋਂ ਬਹੁਤ ਘੱਟ ਹੈ ਤੇ ਹੁਣ ਡਰੋਨਸ ਦੀ ਰੇਂਜ ਵੀ ਕਾਫੀ ਹੋ ਗਈ ਹੈ, ਪਹਿਲਾਂ ਘੱਟ ਹੁੰਦੀ ਸੀ।
ਹੂੰ ਹੂੰ
ਹੁਣ ਡਰੋਨ ਬੜੇ ਬਹੁਤ ਵੱਡੇ ਲੰਬੇ ਲੰਬੇ ਰੇਂਜ ਤੱਕ ਜਾ ਸਕਦੇ ਆ। ਹੁਣੇ ਸਾਨੂੰ ਇੱਥੇ, ਮੇਰਾ ਘਰ ਇੱਥੇ ਛਾਉਣੀ ਦੇ ਮੋਹਰੇ ਹੈ ਚੰਡੀ ਮੰਦਰ ਦੇ, ਪੌਣੇ ਘੰਟੇ ਤੱਕ ਮਿਜ਼ਾਈਲ ਹਿੱਟ ਕਰ ਸਕਦੀ ਇੱਥੇ।
ਹੂੰ
ਮਤਲਬ ਇੰਨਾ ਇਫੈਕਟਿਵ ਸਿਸਟਮ ਹੈ, ਵਾਰਨਿੰਗ ਸਿਸਟਮ ਵੀ ਇੰਨਾ ਵਧੀਆ ਕਿ ਜੇ ਉਹ ਚੱਲੀ ਮਿਜ਼ਾਈਲ ਉੱਥੋਂ ਪਾਕਿਸਤਾਨ, ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਦਿਸ਼ਾ ਚ ਆ ਰਹੀ ਹੈ, ਤੇ ਉਸੇ ਹਿਸਾਬ ਨਾਲ ਅਸੀਂ ਇੱਥੇ ਸਾਇਰਨ ਸੁਰਨ ਵੱਜ ਜਾਂਦੇ ਨੇ, ਲੋਕ ਅਲਰਟ ਹੋ ਜਾਂਦੇ।
ਹੂੰ
ਸਾਡਾ anti drone missile system effective ਹੋ ਜਾਂਦਾ, ਸ਼ੁਰੂ ਕਰ ਦਿੰਦਾ ਆਪਣੇ ਮਿਜ਼ਾਈਲਾਂ ਛੱਡਣੇ।
ਜੀ ਹੂੰ
ਤੇ ਡਰੋਨ ਦੇ ਡਰੋਨ ਦੇ ਵਿੱਚ ਇੱਕ ਜੀਪੀਐਸ ਨੈਵੀਗੇਸ਼ਨ ਸਿਸਟਮ ਹੁੰਦਾ, ਤੇ ਜਿਹਦੇ ਚ ਜਿੱਥੇ ਨੂੰ ਅਸੀਂ ਛੱਡਦੇ ਹਾਂ ਤਾਂ ਉਸੇ ਹਿਸਾਬ ਨਾਲ ਇਹ ਨੈਵੀਗੇਸ਼ਨ ਕਰਦੀ ਕਰਦੀ ਉਸ ਪਾਸੇ ਨੂੰ ਚਲੇ ਜਾਂਦੀ ਹੈ, ਉਸ ਦਿਸ਼ਾ 'ਚ।
ਹੂੰ ਜੀ
ਔਰ ਇਹਦਾ ਫਿਰ ਕੰਟਰੋਲ ਵੀ ਹੁੰਦਾ ਹੈ, ਨਹੀਂ ਕਿ ਇੱਕ ਵਾਰ ਛੱਡਤੀ ਜਿੱਧਰ ਮਰਜ਼ੀ ਚੱਲ ਜਾਵੇ।
ਹੂੰ ਹੂੰ
ਇਹਨੂੰ ਕਈ ਡਰੋਨਸ ਜਿਹੜੀਆਂ ਹਾਈ ਟੈਕ ਵਾਲੀਆਂ, ਉਹਨਾਂ ਨੂੰ ਤੁਸੀਂ ਇੱਥੇ ਬੈਠ ਕੇ ਜਦੋਂ ਅਸੀਂ ਕੰਟਰੋਲ ਆਪਣੇ ਮਿਜ਼ਾਈਲਸ ਨੂੰ ਕਰਦੇ ਹਾਂ, ਇਹਨਾਂ ਨੂੰ ਵੀ ਕੰਟਰੋਲ ਕਰ ਸਕਦੇ ਹਾਂ। ਤੇ ਫਿਰ ਇਹਨਾਂ ਦੇ ਵਿੱਚ ਹਥਿਆਰ ਵੀ, ਵੈਪਨਸ ਵੀ, ਅਸੀਂ ਜਿਹੜੇ ਵੀ ਬੰਬ ਵਗੈਰਾ ਰੱਖਣੇ ਉਹ ਰੱਖੇ ਜਾ ਸਕਦੇ ਆ।
ਹੂੰ ਹੂੰ
ਤੇ ਇਹਨੂੰ ਇਹੀ ਸਮਝੇ ਕਿ ਮਿਨੀ ਏਅਰਕ੍ਰਾਫਟ ਸਮਝ ਲਓ ਤੁਸੀਂ, ਇਹਦੇ ਚ ਕੁਛ ਇੱਕ ਫੈਸਿਲਿਟੀ ਜਹਾਜ਼ ਨਾਲੋਂ ਘੱਟ ਹੁੰਦੀਆਂ, ਤੇ ਅਦਰਵਾਈਜ਼ ਇਹ ਵੀ ਅੱਜ ਕੱਲ੍ਹ ਬਹੁਤ ਘਾਤਕ ਹੋ ਗਿਆ।
ਜੀ ਹੂੰ
ਡਰੋਨਸ ਜਿਹੜੀਆਂ ਹੁਣ ਸਾਡੀ, ਅਸੀਂ ਇਜ਼ਰਾਈਲ ਦੀਆਂ ਸਾਡੀਆਂ ਡਰੋਨ ਸੀਗੀਆਂ, ਹੁਣ ਜਿਹੜੀਆਂ ਛੱਡੀਆਂ ਸੀ ਕਾਫੀ, ਉਹ ਬਹੁਤ ਇਫੈਕਟਿਵ ਰਹੀਆਂ, ਬਹੁਤ ਜ਼ਿਆਦਾ।
ਹੂੰ ਹੂੰ ਜੇ ਅਗਰ ਬਰਗਰ ਸਿੰਘ ਲਾਸਟ ਵਾਰ ਜੇ ਬਾਹਰ ਰੋਕਣੀ ਹੋਵੇ ਜੰਗ ਨੂੰ, ਇਸ ਚੀਜ਼ ਨੂੰ ਰੋਕਣਾ ਹੋਵੇ, ਤੇ ਕਿਵੇਂ ਦੋਨਾਂ ਦੇਸ਼ ਜਿਹੜੇ ਕਿ ਕਿੱਦਾਂ ਕੰਪਰੋਮਾਈਜ਼ ਕਰਨ?
ਉਹ ਤਾਂ ਇੱਕ ਤਾਂ ਇੰਟਰਨੈਸ਼ਨਲ ਕਮਿਊਨਿਟੀ ਆਪਣਾ ਰੋਲ ਜਦੇ ਸਹੀ ਅਦਾ ਕਰਨਾ ਜੀ, ਯੂ ਐਸ ਹੈ, ਰਸ਼ੀਆ ਹੈ, ਚਾਈਨੀਜ਼ ਹੈ, ਇਹ ਸਾਰੇ ਜਿਹੜੇ ਇਫੈਕਟਿਵ ਮੁਲਕ ਨੇ, ਇਹ ਥੋੜ੍ਹਾ ਜਿਹਾ ਜ਼ਿਆਦਾ ਪ੍ਰੈਸ਼ਰ ਪਾਉਣ ਤੇ ਨਹੀਂ ਕਰੋ, ਤੁਹਾਡਾ ਹੱਲ ਹੋਰ ਤਰੀਕੇ ਨਾਲ ਬਹਿ ਕੇ ਕਰਿਆ ਜਾ ਸਕਦਾ।
ਜੀ। ਹੂੰ ਹੂੰ ਹੂੰ
ਇੱਕ ਇੱਕ ਤਾਂ ਉਹ ਹੈਗਾ, ਇੱਕ ਸਾਡੇ ਆਪਣੇ ਜਿਹੜੇ ਲੀਡਰਸ਼ਿਪ ਹੈ ਜੇ ਮੈਚੁਰਡ ਹੋਵੇ, ਤੇ ਉਮੀਦ ਹੈ ਕਿ ਸਾਡੀ ਲੀਡਰਸ਼ਿਪ ਵੀ ਨਹੀਂ ਚਾਹੇਗੀ ਆਲ ਆਊਟ ਜੰਗ ਹੋਵੇ।
ਹੂੰ ਜੀ ਹੂੰ ਹੂੰ
ਇਹ ਤਾਂ ਪਹਿਲਗਾਮ ਪੁਲਵਾਮਾ ਇੱਦਾਂ ਦੇ ਕੰਮਾਂ ਕਰਕੇ ਇਹਨਾਂ ਨੇ ਮਜਬੂਰ ਕਰਤਾ ਸਾਨੂੰ ਇਸ ਲੈਵਲ ਤੇ ਆਉਣ ਲਈ, ਤੇ ਅਸੀਂ ਤਾਂ ਬਥੇਰਾ ਬਰਦਾਸ਼ਤ ਕੀਤਾ।
ਹੂੰ
ਸਾਡਾ ਆਮ ਤੌਰ ਤੇ ਬੜਾ ਸਮਰਥਕ ਸਾਡਾ ਸਾਡਾ ਜਿਹੜਾ ਦੇਸ਼ ਹੈ, ਸਾਡਾ ਧਰਮ ਹੈ, ਉਹ ਬੜੀ ਸਹਿਣਸ਼ੀਲਤਾ ਹੈ।
ਜੀ ਹੂੰ ਹੂੰ
ਜਦ ਚਰਮ ਸੀਮਾ ਤੇ ਕੋਈ ਗੱਲ ਆ ਜਾਂਦੀ ਤਾਂ ਹੀ ਫਿਰ ਇਸ ਨੌਬਤ ਤੇ ਆਏ ਜਿਸ ਮੌਕੇ ਤੇ ਅਸੀਂ ਖੜੇ ਹਾਂ ਅੱਜ। ਔਰ ਉਮੀਦ ਹੈ ਕਿ ਦੋਨੋਂ ਪਾਸੇ ਦੀ ਲੀਡਰਸ਼ਿਪ ਤੇ ਗੁੱਡ ਸੈਂਸ ਪ੍ਰਵੇਲ ਕਰੇ ਤੇ ਪ੍ਰਮਾਤਮਾ ਨਾਲ ਲੜਾਈ ਕਰੇ।
ਹੂੰ ਜੀ।